ਬਿਨ ਸਿਮਰਨ ਜੈਸੇ ਸਰਪ ਅਰ ਜਾਰੀ, ਤਿਉ ਸਾਕਤ ਜੀਵੇਂ ਨਾਮ ਬਿਸਾਰੀ। ਸਿਮਰਨ ਤੋਂ ਬਿਨਾ ਮਨੁੱਖ ਜ਼ਿੰਦਾ ਤੇ ਰਹੇਗਾ, ਪਰ ਸੱਪ ਦੀ ਤਰ੍ਹਾਂ। ਸੱਪ ਦਾ ਕੰਮ ਕੀ ਹੁੰਦਾ? ਖਾਣਾ ਪੀਣਾ ਤੇ ਆਪਣੇ ਸਿਰ ਦੇ ਵਿੱਚ ਜ਼ਹਿਰ ਵਧਾ ਲੈਣੀ, ਤੇ ਸੀਮਾ ਤੋਂ ਜਦ ਜ਼ਹਿਰ ਵੱਧ ਗਈ ਹੈ ਤੇ ਕਿਸੇ ਨੂੰ ਡੰਗਣਾ ਤੇ ਜ਼ਹਿਰ ਕੱਢਣੀ ਹੈ। ਗੁਸਤਾਖੀ ਮਾਫ, ਮੈਨੂੰ ਕਹਿਣ ਦੇਣਾ, ਸਿਰਫ ਸੱਪ ਹੀ ਸੱਪ ਨਹੀਂ ਨੇ, ਬਹੁਤੇ ਮਨੁੱਖ ਸੱਪ ਨੇ। ਸ਼ਾਇਦ ਸੱਪ ਦਾ ਡੰਗਿਆ ਹੋਇਆ ਬਚ ਵੀ ਜਾਏ, ਮਨੁੱਖ ਦਾ ਡੰਗਿਆ ਨਹੀਂ ਬਚਦਾ। ਇਹ ਵੀ ਮੈਂ ਅਰਜ਼ ਕਰਦਾ, ਮਨੁੱਖ ਬਹੁਤ ਜ਼ਹਿਰੀਲਾ ਹੈ। ਕਹਿੰਦੇ ਨੇ ਇੱਕੋ ਹੀ ਸਮੇਂ 5-6 ਬੰਦਿਆਂ ਨੂੰ ਅਗਰ ਸੱਪ ਡੰਗ ਮਾਰੇ, ਉਹਦੀ ਜ਼ਹਿਰ ਖਤਮ ਹੋ ਜਾਂਦੀ ਹੈ, ਫਿਰ ਕੁਝ ਸਮਾਂ ਲੱਗਦਾ ਹੈ। 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਲੇਕਿਨ ਬੰਦਿਆਂ ਨੂੰ ਮਾਰਨ ਦਾ ਅੰਦਰ ਜਿਹੜਾ ਜਜ਼ਬਾ ਸੀ ਉਹਦਾ ਨਹੀਂ ਖਤਮ ਹੋਇਆ ਸੀ, ਜ਼ਹਿਰ ਤੇ ਮੌਜੂਦ ਸੀ। ਮਨੁੱਖ ਬਹੁਤ ਭਿਅੰਕਰ ਹੈ, ਕੋਈ ਪਸ਼ੂ ਇਤਨਾ ਭਿਅੰਕਰ ਨਹੀਂ ਹੈ। ਬਿਨ ਸਿਮਰਨ ਜੈਸੇ ਸਰਪ ਅਰ ਜਾਰੀ, ਤਿਉ ਸਾਕਤ ਜੀਵੇਂ ਨਾਮ ਬਿਸਾਰੀ। ਬਿਨ ਸਿਮਰਨ ਭੈ ਕੂਕਰ ਕਾਮ, ਸਾਕਤ ਬੇਸਵਾ ਨਾ ਪੂਤ ਨਿਨਾਮ। ਗੁਸਤਾਖੀ ਮਾਫ, ਮੈਨੂੰ ਕਹਿਣ ਦੇਣਾ, ਗੁਰਬਾਣੀ ਦੀਆਂ ਪੰਕਤੀਆਂ ਨੇ, ਮੈਂ ਖੁਲਾਸਾ ਕਰਦਾ ਪਿਆ। ਸਿਮਰਨ ਤੋਂ ਬਿਨਾ ਮਨੁੱਖ ਜੀਵੇਗਾ ਤੇ ਸਹੀ, ਗੁਸਤਾਖੀ ਮਾਫ, ਬਾਰ-ਬਾਰ ਮਾਫੀ, ਕੁੱਤੇ ਦੀ ਤਰ੍ਹਾਂ ਜੀਵੇਗਾ। ਕੀ ਹੋਇਆ ਸ਼ਕਲ ਸੂਰਤ ਮਨੁੱਖਾਂ ਦੀ? ਕੁੱਤੇ ਦਾ ਕੰਮ ਕੀ ਹੈ? ਕੁੱਤੇ ਨੂੰ ਵੇਖ ਕੇ ਭੌਂਕਦਾ ਹੈ। ਬਸ ਮਨੁੱਖ ਦੀ ਮਨੁੱਖ ਨਾਲ ਨਫ਼ਰਤ ਹੋਵੇਗੀ, ਘਿਰਣਾ ਹੋਵੇਗੀ, ਖਾਮਾ ਖਾ ਭੌਂਕੀ ਜਾਏਗਾ, ਨਿੰਦਾ ਕਰੀ ਜਾਏਗਾ, ਨਾ ਲੈਣਾ ਨਾ ਦੇਣਾ। ਜੀਵੇਗਾ ਤੇ ਸਹੀ ਸਿਮਰਨ ਤੋਂ ਬਿਨਾ ਕੁੱਤੇ ਦੀ ਤਰ੍ਹਾਂ ਜੀਵੇਗਾ। ਸਾਕਤ ਬੇਸੁਆ ਪੂਤ ਨਿਨਾਮ, ਸ਼ਬਦ ਬੜੇ ਸੱਬੇ ਵਰਤੇ ਨੇ ਸਤਿਗੁਰਾਂ ਨੇ। ਸਾਕਤ ਬੇਸੁਆ ਪੂਤ ਨਿਨਾਮ, ਜਿਉ ਬੇਸਵਾ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਦ੍ਰਕੁਟੀ। ਹੁਣ ਵੇਸਵਾ ਦੇ ਘਰ ਪੁੱਤਰ ਹੋ ਜਾਏ ਤੇ ਉਹ ਪੁੱਤਰ ਵਿਚਾਰਾ ਪਿਓ ਦਾ ਨਾਂ ਕੀ ਦੱਸੇ? ਕਈਆਂ ਦੇ ਸੰਪਰਕ ਵਿੱਚ ਆਈ ਹੋਈ ਹੈ ਵੇਸਵਾ, ਉਹਨੂੰ ਖੁਦ ਵੀ ਨਹੀਂ ਪਤਾ।
ਇਹ ਪੁੱਤਰ ਕੀ ਨਾਮ ਦੱਸੇ ਆਪਣੇ ਪਿਓ ਦਾ? ਸਾਕਤ ਬੇਸਵਾ ਪੂਤ ਨਿਨਾਮ, ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ। ਜਿਉ ਬੇਸਵਾ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਤ੍ਰਕਟੀ। ਸਾਡੇ ਦੇਸ਼ ਦੇ ਵਿੱਚ ਗਾਲ ਹੈ, ਜੋ ਪਿਤਾ ਦਾ ਨਾਮ ਨਾ ਦੱਸ ਸਕੇ ਉਹਨੂੰ ਗਾਲ ਕੱਢ ਕੇ ਬੁਲਾਉਂਦੇ ਨੇ। ਭਿਅੰਕਰ ਗਾਲ ਹੈ, ਇਹਨੂੰ ਪਿਓ ਦਾ ਪਤਾ ਹੀ ਕੋਈ ਨਹੀਂ, ਇਹ ਨਾਜਾਇਜ਼ ਔਲਾਦ ਹੈ। ਪਰ ਸਤਿਗੁਰੂ ਜੋ ਕੁਛ ਤੇ ਕਹਿ ਰਹੇ ਨੇ, ਕੁਛ ਹੋਰ ਕਹਿ ਰਹੇ ਨੇ। ਜੋ ਆਪਣੇ ਸਰੀਰਕ ਪਿਤਾ ਦਾ ਨਾਮ ਨਹੀਂ ਦੱਸ ਸਕਦਾ, ਉਹਨੂੰ ਵੇਸਵਾ ਦਾ ਪੁੱਤਰ ਨਾ ਆਖੋ। ਅਸਲ ਵਿੱਚ ਵੇਸਵਾ ਦਾ ਪੁੱਤਰ ਉਹ ਹੈ ਜੋ ਜਗਤ ਪਿਤਾ ਦਾ ਨਾਮ ਨਹੀਂ ਦੱਸ ਸਕਦਾ, ਜਿਸ ਤੋਂ ਸਾਰੇ ਆਏ ਨੇ। ਇਸ ਹਿਸਾਬ ਨਾਲ ਫਿਰ ਕੌਣ ਬਚੇਗਾ? ਗੁਸਤਾਖੀ ਮਾਫ, ਕੌਣ ਬਚੇਗਾ? ਸਾਕਤ ਬੇਸਵਾ ਪੂਤ ਨਿਨਾਮ, ਬਿਨ ਸਿਮਰਨ ਗਰਧਬ ਕੀ ਨਿਆਈ, ਸਾਕਤ ਥਾਨ ਬ੍ਰੇਸ਼ਟ ਫਿਰਾਏ। ਮਹਾਰਾਜ ਕਹਿੰਦੇ ਨੇ, ਸਿਮਰਨ ਤੋਂ ਬਿਨਾਂ ਮਨੁੱਖ ਜੀ ਤੇ ਸਕੇਗਾ, ਪਰ ਖੋਤੇ ਦੀ ਤਰ੍ਹਾਂ ਜੀਵੇਗਾ। ਗਰਦਬ ਖੋਤਾ, ਸਿਰਫ ਖੋਤੇ ਹੀ ਖੋਤੇ ਨਹੀਂ ਹੁੰਦੇ, ਗੁਸਤਾਖੀ ਮਾਫ, ਬਹੁਤੇ ਮਨੁੱਖ ਖੋਤੇ ਹੀ ਹੁੰਦੇ ਨੇ। ਸਿਰਫ ਕੁੱਤੇ ਹੀ ਕੁੱਤੇ ਨਹੀਂ ਹੁੰਦੇ, ਬਹੁਤੇ ਮਨੁੱਖ ਕੁੱਤੇ ਹੁੰਦੇ ਨੇ। ਕਹਿਣ ਦੇਣਾ ਗੁਰਬਾਣੀ ਨਾ ਹੁੰਦੀ ਮੈਂ ਨਹੀਂ ਕਹਿ ਸਕਦਾ ਸੀ। ਸਿਰਫ ਸੱਪ ਹੀ ਸੱਪ ਨਹੀਂ ਆਉਂਦੇ, ਬਹੁਤੇ ਮਨੁੱਖ ਸੱਪ ਆਉਂਦੇ ਨੇ। ਔਰ ਇਹ ਸਾਰੇ ਸ਼ਬਦ ਨੇ, ਸਾਰੇ ਜਾਨਵਰਾਂ ਦਾ ਜ਼ਿਕਰ ਹੈ। ਸਿਰਫ ਸੂਅਰ ਹੀ ਸੂਅਰ ਨਹੀਂ ਆਉਂਦੇ, ਬਹੁਤੇ ਮਨੁੱਖ ਸੂਅਰ ਆਉਂਦੇ ਨੇ, ਬਹੁਤੇ ਮਨੁੱਖ ਸ਼ੇਰ ਆਉਂਦੇ ਨੇ। ਇੱਕ ਸ਼ਬਦ ਹੋਰ ਤੁਹਾਡੇ ਸਾਹਮਣੇ ਮੈਂ ਰੱਖਦੇ ਹਾਂ, ਗੁਰੂ ਅਰਜਨ ਦੇਵ ਜੀ ਦਾ ਸੰਸਕ੍ਰਿਤੀ ਸ਼ਲੋਕ। ਉਦਿਆਨ ਬਸਨੰ ਸੰਸਾਰੰ ਸਨਬੰਦੀ ਸੁਆਨ ਸਿਆਲ ਖਰੇ। ਉਜਾੜ ਦੀ ਤਰ੍ਹਾਂ ਤੂੰ ਰਹਿ ਰਿਹਾ, ਜਿਵੇਂ ਉਜਾੜ ਦੇ ਕੋਈ ਰਹਿੰਦਾ ਹੈ। ਮਨੁੱਖ ਦਾ ਮਨੁੱਖ ਨਾਲ ਕੋਈ ਸੰਬੰਧ ਨਹੀਂ ਹੈ। ਇੱਕੋ ਹੀ ਸ਼ਹਿਰ ਦੇ ਵਿੱਚ ਦੋ ਭਰਾ ਰਹਿੰਦੇ ਨੇ, 6-6 ਮਹੀਨੇ ਤੱਕ ਮਿਲਣਾ ਕੋਈ ਨਹੀਂ। ਮਨੁੱਖ ਮਨੁੱਖ ਨਾਲੋਂ ਟੁੱਟਿਆ ਹੋਇਆ, ਪਰਿਵਾਰ ਟੁੱਟਦੇ ਜਾ ਰਹੇ ਨੇ। ਮਹਾਰਾਜ ਕਹਿੰਦੇ ਠੀਕ 1 ਕਰੋੜ ਦੀ ਆਬਾਦੀ ਦਾ ਸ਼ਹਿਰ ਹੋਵੇ ਤੇ ਕਹਿੰਦਾ ਮਹਾਨਗਰ ਹੈ, ਬਹੁਤ ਵੱਡਾ ਸ਼ਹਿਰ ਹੈ। ਮਹਾਰਾਜ ਕਹਿੰਦੇ ਨਹੀਂ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਕਹਿੰਦਾ ਬਹੁਤ ਵੱਡਾ ਸ਼ਹਿਰ, ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ, ਬੰਦਾ ਤੇ ਬੰਦੇ ਨਾਲ ਟੁੱਟਿਆ ਹੋਇਆ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਤੂੰ ਨਗਰ ਕਹਿੰਦਾ ਪਿਆ, ਉਜਾੜ ਹੈ। ਬੜਾ ਧਿਆਨ ਦੇਣਾ ਥੋੜਾ, ਬਸ 2-4 ਮਿੰਟ ਮੈਂ ਹੋਰ ਲੈਣਾ, ਸਮਾਪਤੀ।
ਉਜਾੜ ਦੇ ਉੱਤੇ ਜੰਗਲੀ ਜਾਨਵਰ ਹੁੰਦੇ ਨੇ, ਪਸ਼ੂ ਹੁੰਦੇ ਨੇ। ਮਹਾਰਾਜ ਕਹਿੰਦੇ ਨੇ ਤੂੰ ਉਜਾੜ ਦੇ ਚ ਰਹਿੰਦਾ ਪਿਆ ਔਰ ਪਸ਼ੂਆਂ ਦੇ ਨਾਲ ਰਹਿ ਰਿਹਾ। ਤੇਰੇ ਸੰਬੰਧੀ ਕੌਣ ਨੇ? ਧਿਆਨ ਨਾਲ ਸੁਣਨਾ। ਉਦਿਆਨ ਬਸਨੰ ਸੰਸਾਰੰ ਸੰਬੰਧੀ ਸੁਆਨ ਸਿਆਲ ਖਰੇ। ਤੇਰੇ ਸੰਬੰਧੀ ਨੇ ਸੁਆਨ ਕੁੱਤੇ, ਤੇਰੇ ਸੰਬੰਧੀ ਨੇ ਸਿਆਲ ਗਿੱਦੜ, ਤੇਰੇ ਸੰਬੰਧੀ ਨੇ ਖੋਤੇ ਖਰੇ। ਤੇ ਤੁਸੀਂ ਆਖੋਗੇ ਹੇ ਗੁਰੂ ਅਰਜਨ ਦੇਵ ਜੀ, ਤੁਸੀਂ ਨਿਰਮਾਣਤਾ ਦੀ ਮੂਰਤੀ ਹੋ, ਬੜੇ ਮਿੱਠੇ ਤੁਹਾਡੇ ਬੋਲ ਨੇ, ਸਾਡੇ ਸੰਬੰਧੀ ਚੰਗੇ ਭਲੇ ਨੇ, ਗਿੱਦੜ ਨਾ ਆਖੋ, ਕੁੱਤੇ ਨਾ ਆਖੋ, ਖੋਤੇ ਨਾ ਆਖੋ, ਤੁਸੀਂ ਸਾਡੇ ਸੰਬੰਧੀਆਂ ਨੂੰ ਖੋਤਾ ਆਖੀ ਜਾਂਦੇ ਹੋ। ਪੰਕਤੀਆਂ ਫਿਰ ਸੁਣਨਾ, ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ। ਉਦਿਆਨ ਵਸਨੰ ਸੰਸਾਰੰ ਸੰਬੰਧੀ ਸੁਆਨ ਸਿਆਲ ਖਰੇ। ਉਜਾੜ ਦੇ ਚ ਤੂੰ ਰਹਿੰਦਾ ਪਿਆ ਤੇ ਸੰਬੰਧੀ ਤੇਰੇ ਨੇ ਕੁੱਤੇ, ਖੋਤੇ ਤੇ ਗਿੱਦੜ। ਸਰੂਪ ਕਰਕੇ ਕੁੱਤਾ ਚਲਾ ਗਿਆ, ਸਰੂਪ ਸਾਨੂੰ ਮਨੁੱਖ ਮਿਲਿਆ। ਗੁਸਤਾਖੀ ਮਾਫ, ਸੁਭਾਅ ਕਰਕੇ ਕੁੱਤਾ ਅੰਦਰ ਬੈਠਾ ਹੈ। ਸਰੂਪ ਕਰਕੇ ਖੋਤੇ ਰੁਖਸਤ ਹੋ ਗਏ, ਪ੍ਰਕਿਰਤੀ ਨੇ ਸਾਨੂੰ ਸਵਾਰ ਦਿੱਤਾ ਹੈ, ਮਨੁੱਖ ਹੋ ਗਿਆ, ਸੁਭਾਅ ਕਰਕੇ ਖੋਤੇ। ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਲੋਕ ਵਾਰਾਂ ਤੋਂ ਵਧੀਕ ਦੇ ਚ ਕਹਿੰਦੇ ਨੇ, ਇਹ ਖੋਤੇ ਜੋ ਧੋਬੀਆਂ ਦੇ ਕੱਪੜੇ ਢੋਂਦੇ ਨੇ, ਕੁਮਾਰਾਂ ਦੀ ਮਿੱਟੀ ਢੋਂਦੇ ਨੇ, ਬਾਹਰ ਬਰਦਾਰੀ ਦਾ ਕੰਮ ਪ੍ਰਾਚੀਨ ਕਾਲ ਦੇ ਟਰਾਂਸਪੋਰਟ ਦਾ ਕੰਮ ਇਹਨਾਂ ਤੋਂ ਹੀ ਲੈਂਦੇ ਸਨ, ਅਜੇ ਵੀ ਹੈ ਬਹੁਤ ਸਾਰੀ ਜਗ੍ਹਾ। ਮੈਂ ਈਰਾਨ ਦੇ ਵਿੱਚ ਦੇਖਿਆ, ਗਲੀ ਗਲੀ ਦੇ ਵਿੱਚ ਸਬਜ਼ੀ ਵੇਚਣ, ਫਲ ਵੇਚਣ ਵਾਸਤੇ ਜਿਹੜੇ ਆਉਂਦੇ ਨੇ, ਖੋਤਿਆਂ ਤੇ ਲੱਦੇ ਹੋਏ ਹੁੰਦੇ ਨੇ, ਤੋਲ ਤੋਲ ਕੇ ਦੇਈ ਜਾਂਦੇ, 10-10 ਖੋਤਿਆਂ ਤੇ ਸਬਜ਼ੀ ਲੱਦ ਕੇ ਗਲੀ ਗਲੀ ਵੇਚਦੇ ਨੇ ਅਜੇ ਵੀ। ਅਫਗਾਨਿਸਤਾਨ ਦੇ ਵਿੱਚ ਵੀ ਦੇਖਿਆ, ਈਰਾਨ ਦੇ ਵਿੱਚ ਵੀ ਦੇਖਿਆ, ਇੱਕ ਦੋ ਪਿੰਡ ਇਰਾਕ ਦੇ ਵੀ ਮੈਂ ਦੇਖੇ, ਖੱਚਰਾਂ ਤੇ ਲੱਦ ਕੇ ਸਬਜ਼ੀ ਔਰ ਫਲ ਗਲੀ ਗਲੀ ਵੇਚਣਾ। ਬਾਹਰ ਬਰਦਾਰੀ ਦਾ ਕੰਮ, ਟਰਾਂਸਪੋਰਟ ਦਾ ਕੰਮ ਇਹਨਾਂ ਖੋਤਿਆਂ ਤੋਂ ਲਿਆ ਜਾਂਦਾ ਸੀ। ਮਹਾਰਾਜ ਕਹਿੰਦੇ ਨੇ ਇਹ ਜਿਹੜਾ ਭਾਰ ਵਾਹਕ ਨੇ, ਭਾਰ ਢੋਂਦੇ ਨੇ, ਇਹ ਨਕਲੀ ਖੋਤੇ ਨੇ। ਤਾਂ ਫਿਰ ਅਸਲੀ ਖੋਤੇ ਕਿਹੜੇ ਨੇ? ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਸੁਣੋ। ਨਾਨਕ ਤੇ ਨਰ ਅਸਲ ਖਰ, ਜੋ ਬਿਨ ਗੁਣ ਗਰਬ ਕਰੰਤ। ਇਹ ਅਸਲੀ ਖੋਤੇ ਨੇ, ਗੁਣ ਤੇ ਕੱਖ ਨਹੀਂ, ਹੰਕਾਰ ਨਾਲ ਭਰੇ ਹੋਏ, ਹੰਕਾਰ ਦੀ ਪੰਡ ਚੁੱਕੀ ਹੋਈ, ਐਨਾ ਬੋਝ ਸਿਰ ਤੇ ਚੁੱਕਿਆ ਹੋਇਆ। ਇਹ ਅਸਲੀ ਖੋਤੇ ਨੇ।
ਉਦਿਆਨ ਬਸਨੰ ਸੰਸਾਰੰ ਸੰਬੰਧੀ ਸੁਆਨ, ਕੁੱਤੇ। ਬੰਦੇ ਦਾ ਬੰਦੇ ਨਾਲ ਵੈਰ ਔਰ ਬੰਦਾ ਬੰਦੇ ਤੋਂ ਡਰਿਆ ਹੋਇਆ। ਬਹੁਤ ਪੁਰਾਣੀ ਗੱਲ, ਮੈਂ ਅਖਬਾਰ ਪੜ੍ਹ ਰਿਹਾ ਸੀ, ਉਹਦੇ 'ਚ ਕੁਝ ਰਾਜਨੀਤਿਕਾਂ ਨੇ ਚਿੰਤਾ ਵਿਅਕਤ ਕੀਤੀ ਸੀ। ਬਾਹਰ ਦੇਸ਼ ਦੀ ਗੱਲ ਹੈ, ਜਰਮਨੀ 'ਚ ਮੈਂ ਬੈਠਾ ਸੀ। ਉੱਥੋਂ ਦੇ ਰਾਜਨੀਤਿਕ ਲੋਕਾਂ ਨੇ ਚਿੰਤਾ ਵਿਅਕਤ ਕੀਤੀ, ਜੰਗਲ ਦੇ ਵਿੱਚ ਜਾਨਵਰ ਘਟਦੇ ਜਾ ਰਹੇ ਨੇ, ਮਨੁੱਖ ਨੇ ਬਹੁਤਾ ਸ਼ਿਕਾਰ ਕਰ ਦਿੱਤਾ। ਕੋਲ ਮੇਰੇ ਸੱਜਣ ਬੈਠੇ ਸਨ, ਮੈਂ ਕਿਹਾ ਐਵੇਂ ਵਿਚਾਰੇ ਚਿੰਤਾ ਪਏ ਕਰਦੇ ਨੇ, ਕੀ ਹੋਇਆ? ਜੰਗਲਾਂ ਦੇ ਜਾਨਵਰ ਘਟ ਗਏ ਨੇ, ਸ਼ਹਿਰਾਂ ਦੇ ਜਾਨਵਰ ਵੱਧ ਗਏ ਨੇ, ਬਹੁਤ ਵੱਧ ਗਏ ਨੇ। ਪਹਿਲੇ ਡਰ ਹੁੰਦਾ ਸੀ ਜੰਗਲਾਂ ਦੇ ਵਿੱਚ, ਮਨੁੱਖ ਪਹਿਲੇ ਡਰਿਆ ਹੋਇਆ ਸੀ ਜੰਗਲਾਂ 'ਚ, ਹੁਣ ਜੰਗਲਾਂ ਦੇ ਡਰ ਨਹੀਂ, ਸ਼ਹਿਰ ਦੇ 'ਚ ਡਰ ਹੈ। ਦੇਖੋ, ਰਾਤ ਨੂੰ ਤੁਹਾਡੇ ਬੈਂਗਲੌਰ ਦਾ ਬਾਜ਼ਾਰ ਬੰਦ ਹੋ ਜਾਂਦਾ, ਇੱਕ ਇੱਕ ਦੁਕਾਨ ਨੂੰ ਪੰਜ ਪੰਜ ਤਾਲੇ ਲੱਗਦੇ ਨੇ, 10-10 ਤਾਲੇ ਲੱਗਦੇ ਨੇ। ਸਾਈਕਲ ਖੜੀ ਕਰੋ ਤਾਲਾ ਲਾਓ, ਕਾਰ ਖੜੀ ਕਰੋ ਤਾਲਾ ਲਾਓ, ਔਰ ਤੇ ਛੱਡੋ ਗੁਰੂ ਕੀ ਗੋਲਕ ਨੂੰ ਤਿੰਨ ਤਿੰਨ ਤਾਲੇ ਲੱਗੇ ਪਏ ਨੇ, ਤਾਲੇ ਲਾਓ। ਇਹ ਕਿਹਦਾ ਡਰ ਹੈ? ਕੁੱਤੇ ਦਾ ਡਰ ਹੈ, ਸੂਅਰ ਦਾ ਡਰ ਹੈ, ਖੋਤੇ ਦਾ ਡਰ ਹੈ, ਗਿੱਦੜ ਦਾ ਡਰ ਹੈ। ਇੱਕ ਜ਼ਬਾਨ ਹੋ ਕੇ ਸਾਰਿਆਂ ਨੂੰ ਕਹਿਣਾ ਪਏਗਾ ਬੰਦਿਆਂ ਦੇ ਡਰ ਹੈ, ਔਰ ਕਿਹਦਾ ਡਰ ਹੈ? ਮਨੁੱਖ ਦਾ ਹੀ ਡਰ ਹੈ। ਮਨੁੱਖ ਮਨੁੱਖ ਤੋਂ ਭੈਭੀਤ ਹੈ, ਮਨੁੱਖ ਮਨੁੱਖ ਤੋਂ ਡਰਿਆ ਹੋਇਆ ਹੈ। ਕਿਉਂ? ਮਨੁੱਖ ਡਰਾਵਣਾ ਹੋ ਗਿਆ। ਫਰੀਦਾ ਤਿੰਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨਾਉ, ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਇਹ ਮਨੁੱਖ ਬੜੇ ਡਰਾਵਣੇ ਹੁੰਦੇ ਨੇ, ਪਤਾ ਨਹੀਂ ਕੀ ਕਰਦੇ ਨੇ। ਜਿਨ੍ਹਾਂ ਦੇ ਅੰਦਰ ਰੱਬ ਦਾ ਨਾਮ ਨਹੀਂ, ਉਹਨਾਂ ਦੇ ਅੰਦਰ ਪਸ਼ੂ ਬਿਰਤੀਆਂ ਹੁੰਦੀਆਂ ਨੇ, ਕੁਝ ਵੀ ਕਰ ਸਕਦੇ ਨੇ। ਭਗਤ ਨਾਮਦੇਵ ਤੇ ਕਹਿੰਦੇ ਨੇ, ਜੋ ਨਾ ਭਜੰਤੇ ਨਾਰਾਇਣਾ ਤਿਨ ਕਾ ਮੈਂ ਨਾ ਕਰੋ ਦਰਸਨਾ। ਏ ਪ੍ਰਭੂ, ਉਹ ਬੰਦੇ ਮੇਰੇ ਮੱਥੇ ਨਾ ਲਾਵੀਂ ਜੋ ਤੇਰਾ ਨਾਮ ਹੀ ਨਹੀਂ ਜਪਦੇ, ਮੈਂ ਨਹੀਂ ਵੇਖਣਾ ਚਾਹੁੰਦਾ। ਸ਼ੇਖ ਸਾਦੀ ਗੁਲਿਸਤਾਨ ਦੀ ਇੱਕ ਲੰਬੀ ਚੌੜੀ ਨਜ਼ਮ ਦੇ ਵਿੱਚ ਕਹਿੰਦੇ ਨੇ, ਮੁਖਤਸਰ ਮੈਂ ਅਰਜ਼ ਕਰਾਂ, ਕਹਿੰਦਾ ਖੁਦਾ ਇੱਕ ਤੇ ਤੂੰ ਸਰਵ ਸ਼ਕਤੀਮਾਨ ਹੈ, ਸਮਰੱਥ ਹੈ, ਮੈਂ ਤੈਥੋਂ ਖੌਫ ਖਾਨਾ, ਡਰਦਾ। ਪਰਮਾਤਮਾ ਨਿਰਮਲ ਹੈ, ਉਹਦਾ ਡਰ ਵੀ ਬੜਾ ਨਿਰਮਲ ਹੈ, ਅੰਦਰੋਂ ਸਾਰੇ ਧੋਣੇ ਧੋ ਦਿੰਦਾ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ RAM ਅਧੂਰੇ। ਸਾਰਿਆਂ 'ਚ ਪਰਮਾਤਮਾ ਦਿਖਾਈ ਦੇਣ ਲੱਗ ਪੈਂਦਾ ਔਰ ਮਨੁੱਖ ਕਿਸੇ ਨਾਲ ਜੋ ਹੈ ਵਧੀਕੀ ਨਹੀਂ ਕਰਦਾ। ਪਰਮਾਤਮਾ ਦਾ ਡਰ ਮਨੁੱਖ ਨੂੰ ਦੇਵਤਾ ਬਣਾ ਦਿੰਦਾ, ਫਰਿਸ਼ਤਾ ਬਣਾ ਦਿੰਦਾ। ਸ਼ੇਖ ਸਾਦੀ ਕਹਿੰਦੇ ਨੇ, ਹੇ ਖੁਦਾ, ਇੱਕ ਤੇ ਮੈਂ ਤੈਥੋਂ ਡਰਦਾ, ਦੂਸਰਾ ਭਿਅੰਕਰ ਰੂਪ ਦੇ ਚ ਮੈਂ ਉਹਨਾਂ ਤੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ, ਪਤਾ ਨਹੀਂ ਕੀ ਕਰ ਦੇਣਗੇ, ਪਤਾ ਨਹੀਂ ਕੀ ਕਰ ਦੇਣਗੇ, ਫਿਰ ਮੈਂ ਉਹਨਾਂ ਤੋਂ ਡਰਦਾ।
ਨਾਮਦੇਵ ਕਹਿੰਦੇ ਨੇ ਇਹੋ ਜਿਹੇ ਬੰਦੇ ਮੇਰੇ ਮੱਥੇ ਨਾ ਲਾਈਂ। ਬਾਬਾ ਫਰੀਦ ਵੀ ਕਹਿੰਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾ। ਮਹਾਰਾਜ ਕਹਿੰਦੇ ਨੇ ਸਨਬੰਦੀ ਕੌਣ ਨੇ? ਕੁੱਤੇ। ਸਨਬੰਦੀ ਕੌਣ ਨੇ? ਖੋਤੇ। ਸਿਆਲ, ਸਿਆਲ ਗਿੱਦੜ। ਗਿੱਦੜ ਵਾਲੀ ਬਿਰਤੀ ਕੀ ਹੁੰਦੀ ਹੈ? ਡਰਪੋਕ, ਡਰੇ ਡਰੇ ਰਹਿਣਾ। ਇੱਕ ਸੱਜਣ ਮੈਨੂੰ ਸਿੱਖਿਆ ਦੇਣ ਲੱਗੇ, ਬੜੇ ਦਿੱਲੀ ਦੇ ਵਿੱਚ ਹਮਦਰਦੀ ਜਤਾਉਣ ਲੱਗੇ, ਮਸਕੀਨ ਜੀ ਇਤਨਾ ਸਫ਼ਰ ਨਾ ਕਰਿਆ ਕਰੋ, ਸਵੇਰੇ ਸਫ਼ਰ ਦੇ, ਸ਼ਾਮੀ ਸਫ਼ਰ ਦੇ, ਅੱਜ ਇਸ ਸ਼ਹਿਰ ਦੇ ਵਿੱਚ, ਕੱਲ੍ਹ ਦੂਜੇ ਸ਼ਹਿਰ ਦੇ ਵਿੱਚ। ਮੈਂ ਕਿਹਾ ਕੀ ਕਰੀਏ, ਗੁਰੂ ਨੇ ਸੇਵਾ ਹੀ ਇਹੀ ਲਾਈ ਹੋਈ, ਸਫ਼ਰ ਤੇ ਕਰਨਾ ਪੈਂਦਾ। ਫਿਰ ਮੈਂ ਕਿਹਾ ਮਿੱਤਰਾ ਤੂੰ ਮੈਨੂੰ ਇਹ ਰਾਏ ਕਿਉਂ ਦੇ ਰਿਹਾ, ਕਾਰਨ ਕੀ? ਉਹਨਾਂ ਦਿਨਾਂ 'ਚ ਕਿਧਰੇ ਮਦਰਾਸ ਤੋਂ ਗੱਡੀ ਜਾਂਦੀ ਹੈ, ਰਸਤੇ 'ਚ ਕਿਧਰੇ ਪੁਲ ਤੇ ਗਿਰ ਗਈ, ਦਰਿਆ ਦੇ ਚਲੀ ਗਈ ਸੀ। ਉਹਨਾਂ ਦਿਨਾਂ 'ਚ ਐਕਸੀਡੈਂਟ ਹੋਇਆ ਸੀ, ਪੂਰੀ ਟ੍ਰੇਨ ਦਰਿਆ ਦੇ 'ਚ ਗਿਰ ਗਈ ਸੀ। ਤੇ ਤਿੰਨ ਪਲੇਨ ਵੀ ਉਹਨਾਂ ਦਿਨਾਂ 'ਚ ਕ੍ਰੈਸ਼ ਹੋਏ ਸਨ। ਇੱਕ ਗੁਹਾਟੀ ਦੇ 'ਚ ਹੋਇਆ ਸੀ ਸ਼ਾਇਦ, ਇੱਕ ਅਹਿਮਦਾਬਾਦ, ਇੱਕ ਕਿਤੇ ਹੋਰ। ਬੱਸਾਂ ਦੇ 'ਚ ਵੀ ਬੰਬਾਂ ਦੇ ਧਮਾਕੇ ਹੋਏ ਸਨ। ਤੇ ਮੈਨੂੰ ਹੱਥ ਜੋੜ ਕੇ ਕਹਿਣ ਲੱਗਾ, ਮਸਕੀਨ ਜੀ ਸਫ਼ਰ ਨਾ ਕਰਿਆ ਕਰੋ, ਦੇਖਦੇ ਨਹੀਂ ਹਾਲਾਤ ਇਹ ਨੇ। ਗੱਡੀ ਦਾ ਜ਼ਿਕਰ ਕੀਤਾ, ਜਹਾਜ਼ਾਂ ਦਾ ਜ਼ਿਕਰ ਕੀਤਾ, ਬੱਸਾਂ ਦਾ ਜ਼ਿਕਰ ਕੀਤਾ। ਮੈਂ ਕਿਹਾ ਮਿੱਤਰਾ ਹੁਣ ਮੇਰੀ ਗੱਲ ਵੀ ਸੁਣ ਲੈ, 99% ਬੰਦੇ ਘਰ ਦੇ 'ਚ ਆਪਣੇ ਪਲੰਗ ਤੇ ਸੁੱਤਿਆਂ ਹੀ ਮਰ ਜਾਂਦੇ ਨੇ। ਫਿਰ ਤੂੰ ਮੈਨੂੰ ਇਹ ਆਖੇਂਗਾ ਘਰ ਦੇ 'ਚ ਮੰਜੇ ਤੇ ਸੌਣਾ ਵੀ ਨਹੀਂ ਚਾਹੀਦਾ ਕਿਉਂਕਿ ਬੰਦੇ ਤੇ ਮਰ ਜਾਂਦੇ ਨੇ। 99% ਮਨੁੱਖ ਤੇ ਆਪਣੇ ਘਰ ਦੇ 'ਚ ਮਰਦੇ ਨੇ, ਫਿਰ ਤੂੰ ਮੈਨੂੰ ਇਹ ਆਖੇਂਗਾ ਘਰ ਦੇ 'ਚ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਦੇ 'ਚ ਬੰਦੇ ਮਰ ਜਾਂਦੇ ਨੇ। ਅਜੇ ਮੈਂ ਉਹਨੂੰ ਹੋਰ ਕੁਝ ਬਥੇਰਾ ਸੁਣਾਉਣਾ ਸੀ, ਕਹਿਣ ਲੱਗਾ ਗੁਣੀ ਗਿਆਨੀਆਂ ਨੂੰ ਕੋਈ ਅਕਲ ਦੇਵੇ ਨਾ, ਅੱਗੋਂ ਗੱਲਾਂ ਬਣਾਉਣੀਆਂ ਇਹਨਾਂ ਨੂੰ ਬੜੀਆਂ ਆਉਂਦੀਆਂ। ਮੈਂ ਕਿਹਾ ਇਹ ਅਕਲ ਤੂੰ ਆਪਣੇ ਕੋਲ ਰੱਖ। ਇੰਨਾ ਡਰਿਆ ਹੋਇਆ। ਮੈਂ ਕਿਹਾ ਤੂੰ ਸਿਆਲ ਨਾਲ ਗਿੱਦੜ ਨਾਲ ਹਰ ਵਕਤ ਦਾ ਸੰਬੰਧ ਬਣਾ ਕੇ ਰੱਖਿਆ। ਮੌਤ ਸਿਰਫ ਬੱਸ 'ਚ ਆਉਂਦੀ ਹੈ, ਜਹਾਜ਼ 'ਚ ਆਉਂਦੀ ਹੈ, ਟ੍ਰੇਨ 'ਚ ਆਉਂਦੀ ਹੈ, ਮੌਤ ਘਰ ਦੇ 'ਚ ਵੀ ਆ ਜਾਂਦੀ ਹੈ। ਮੌਤ ਤੇ ਕਿਧਰੇ ਵੀ ਆ ਸਕਦੀ। ਪਰ ਸਿਆਲ ਡਰਿਆ ਹੋਇਆ। ਮਹਾਰਾਜ ਕਹਿੰਦੇ ਤੇਰੇ ਸੰਬੰਧੀ ਗਿੱਦੜ ਨੇ, ਖੋਤੇ ਨੇ, ਕੁੱਤੇ ਨੇ। ਇੰਨੇ ਕੋਮਲ ਵਚਨ ਗੁਰੂ ਅਰਜਨ ਦੇਵ ਜੀ ਦੇ, ਪਰ ਇੱਥੇ ਕਹਿ ਰਹੇ ਨੇ ਉਦਿਆਨ ਵਸਨੰ ਸੰਸਾਰੰ ਸੰਬੰਧੀ ਸੁਆਨ ਸਿਆਲ ਖਰੇ, ਬਿਨ ਸਿਮਰਨ ਗਰਧਬ ਕੀ ਨਿਆਈ, ਸਾਕਤ ਥਾਨ ਭ੍ਰਸ਼ਟ ਫਿਰਾਈ। ਸਿਮਰਨ ਤੋਂ ਬਿਨਾ ਮਨੁੱਖ ਇੰਜ ਜੀਵੇਗਾ ਜਿਵੇਂ ਖੋਤਾ। ਸਿਮਰਨ ਤੋਂ ਬਿਨਾ ਮਨੁੱਖ ਇੰਜ ਜੀਵੇਗਾ, ਕਬੀਰ ਕਹਿੰਦੇ ਜੈਸੇ ਭੈਂਸਾ, ਮਾਤਾ ਭੈਂਸਾ ਅਮੁਆ ਜਾਏ।
ਟਰੱਕ ਡਰਾਈਵਰਾਂ ਦਾ ਬੜਾ ਭਾਰੀ ਅਨੁਭਵ ਹੈ, ਹੌਰਨ ਵਜਾਉਂਦੇ ਨੇ, ਖੋਤਾ ਸੜਕ ਤੇ ਹੋਵੇ ਇੱਕ ਪਾਸੇ ਹੋ ਜਾਂਦਾ, ਗਊ ਵੀ ਇੱਕ ਪਾਸੇ ਹੋ ਜਾਂਦੀ, ਕੁੱਤਾ ਵੀ ਇੱਕ ਪਾਸੇ, ਭੈਂਸਾ ਨਹੀਂ ਆਉਂਦਾ। ਹਾਂ, ਅਮੋੜ ਚ ਮਾਤਾ ਭੈਂਸਾ ਅਮੁਆ ਜਾਏ, ਅਮੋੜ ਚੱਲਦਾ ਹੈ। ਵਿਚਾਰੇ ਡਰਾਈਵਰਾਂ ਨੂੰ ਟਰੱਕ ਇੱਕ ਪਾਸੇ ਕਰਨਾ ਪੈਂਦਾ ਹੈ, ਭੈਂਸਾ ਇੱਕ ਪਾਸੇ ਨਹੀਂ ਆਉਂਦਾ। ਕਈਆਂ ਦੇ ਅੰਦਰ ਪੈਸੇ ਵਾਲਾ ਸੁਭਾਅ ਹੈ, ਗੁਰੂ ਰੋਕਦਾ ਹੈ, ਸ਼ਰਾਬ ਨਾ ਪੀ, ਇਹ ਅਨਰਥ ਨਾ ਕਰ। ਸੰਤ ਰੋਕਦੇ ਨੇ, ਮਹਾਂਪੁਰਸ਼ਾਂ ਦੀ ਬਾਣੀ ਰੋਕਦੀ ਹੈ, ਇਹ ਕੰਮ ਨਾ ਕਰ, ਇਹ ਕੰਮ ਨਾ ਕਰ। ਇਹ ਅਮੋੜ ਚੱਲਦਾ, ਕਹਿੰਦਾ ਤੁਸੀਂ ਕੌਣ ਆਉਂਦੇ ਹੋ, ਮੈਂ ਆਪਣੀ ਆਪ ਜ਼ਿੰਮੇਵਾਰੀ ਰੱਖਦਾ। ਤੋ ਕਬੀਰ ਕਹਿੰਦੇ ਨੇ ਬੰਦਾ ਬੰਦਾ ਨਹੀਂ, ਪੈਸਾ ਹੈ ਇਹਦੇ ਅੰਦਰ, ਅਮੋੜ ਚੱਲਣਾ ਹੈ। ਭਾਵੇਂ ਸਿੰਗ ਟੁੱਟ ਜਾਣ, ਆਪਣਾ ਸਿਰ ਟੁੱਟ ਜਾਏ ਤਾਂ ਕੋਈ ਗੱਲ ਨਹੀਂ, ਪਰ ਚੱਲਣਾ ਅਮੋੜ ਹੈ। ਮਾਤਾ ਭੈਂਸਾ ਅਮੁਆ ਜਾਏ, ਕੁਦ ਕੁਦ ਚਲੇ ਰਸਾਤਲ ਪਾਏ। ਬਹੁਤ ਸਾਰੇ ਸ਼ਬਦਾਂ ਦੇ ਚ ਇਹਨਾਂ ਸਾਰੇ ਪਸ਼ੂਆਂ ਦਾ ਜ਼ਿਕਰ ਹੈ। ਕਿਸੇ ਵਕਤ ਸੰਯੋਗ ਬਣਿਆ, ਇਹ ਜਿਹੜਾ ਜ਼ੂ ਦੇਖਣ ਤੁਸੀਂ ਜਾਂਦੇ ਆ ਨਾ, ਉਹ ਇਤਨਾ ਵੱਡਾ ਜ਼ੂ ਨਹੀਂ, ਮਨੁੱਖ ਦਾ ਹਿਰਦਾ ਬਹੁਤ ਵੱਡਾ ਜ਼ੂ ਹੈ। ਪਤਾ ਨਹੀਂ ਕਿਤਨੇ ਜਾਨਵਰ ਨੇ, ਕਿਤਨੇ ਪਸ਼ੂ ਨੇ। ਇਸ ਵਾਸਤੇ ਕੋਈ ਇੱਕ ਪਸ਼ੂ ਇਤਨਾ ਖਤਰਨਾਕ ਨਹੀਂ ਜਿਤਨਾ ਮਨੁੱਖ ਖਤਰਨਾਕ। ਮਨੁੱਖ ਤੋਂ ਡਰ ਕੇ ਜੈਸੇ ਜੈਸੇ ਮਨੁੱਖ ਖਤਰਨਾਕ ਹੁੰਦਾ ਗਿਆ, ਤਲਵਾਰ ਬੇਮਾਇਨੀ ਹੋ ਗਈ, ਬਰਛੇ ਬੇਮਾਇਨੇ ਹੋ ਗਏ, ਬੰਦੂਕਾਂ ਆ ਗਈਆਂ। ਫਿਰ ਮਨੁੱਖ ਹੋਰ ਖਤਰਨਾਕ ਹੁੰਦਾ ਗਿਆ, ਤੋਪਾਂ ਆ ਗਈਆਂ, ਟੈਂਕ ਆ ਗਏ। ਮਨੁੱਖ ਭਿਅੰਕਰ ਖਤਰਨਾਕ ਹੋ ਗਿਆ, ਹਾਈਡਰੋਜਨ ਬੰਬ ਆ ਗਏ। ਇਹ ਕੋਈ ਸ਼ੇਰਾਂ ਨੂੰ ਮਾਰਨ ਵਾਸਤੇ ਨੇ ਹਾਈਡਰੋਜਨ ਬੰਬ, ਇਹ ਗਿੱਦੜਾਂ ਨੂੰ ਮਾਰਨ ਵਾਸਤੇ ਨੇ, ਕੁੱਤਿਆਂ ਨੂੰ ਮਾਰਨ ਵਾਸਤੇ ਨੇ, ਮਨੁੱਖਾਂ ਨੂੰ ਮਾਰਨ ਵਾਸਤੇ, ਕਿਉਂਕਿ ਮਨੁੱਖ ਖਤਰਨਾਕ ਬੜਾ ਹੋ ਗਿਆ। ਇੱਥੋਂ ਹੀ ਪਤਾ ਚੱਲਦਾ ਹੈ ਮਨੁੱਖ ਕਿਤਨਾ ਭਿਅੰਕਰ ਹੋ ਗਿਆ। ਮੈਂ ਉਸ ਸੱਜਣ ਨੂੰ ਆਖਿਆ, ਮਨੁੱਖ ਜੀਵੇਗਾ ਤੇ ਸਹੀ ਭਜਨ ਤੋਂ ਬਿਨਾਂ ਕੁੱਤੇ ਦੀ ਤਰ੍ਹਾਂ ਜੀਵੇਗਾ, ਗਿੱਦੜ ਦੀ ਤਰ੍ਹਾਂ ਜੀਵੇਗਾ, ਸੱਪ ਦੀ ਤਰ੍ਹਾਂ ਜੀਵੇਗਾ, ਭੈਂਸੇ ਦੀ ਤਰ੍ਹਾਂ ਜੀਵੇਗਾ। ਕਊਆ ਕਹਾਂ ਕਪੂਰ ਚਰਾਏ, ਕਬੀਰ ਕਹਿੰਦੇ ਨੇ ਕਊਏ ਦੀ ਤਰ੍ਹਾਂ ਜੀਵੇਗਾ। ਤੇ ਇਹਦੀ ਪਹਿਚਾਣ ਕੀ? ਕਊਏ ਦੇ ਮੂੰਹ 'ਚ ਹਰ ਵਕਤ ਗੰਧ ਆਉਂਦੀ ਹੈ ਤੇ ਕਊਆ ਬੋਲਦਾ ਕੁਰਖਤ ਹੈ। ਤੇ ਜਿਹੜਾ ਬੋਲਦਾ ਕੌੜਾ ਹੈ, ਕੁਰਖਤ ਬੋਲਦਾ ਹੈ ਤੇ ਗੰਦਾ ਬੋਲਦਾ ਹੋਵੇ, ਚਾਰ ਗਾਲਾਂ ਕੱਢ ਕੇ ਗੱਲ ਕਰਦਾ ਹੋਵੇ। ਸਾਡੇ ਨਾਲ ਚੱਲਦੇ ਹੁੰਦੇ ਸਨ ਗਿਆਨੀ ਦਲੀਪ ਸਿੰਘ ਜੀ ਦਰਦੀ, ਹੁਣ ਤੇ ਨਹੀਂ ਰਹੇ। ਕਹਿੰਦੇ ਨੇ ਸਿੱਖਾਂ ਨੂੰ ਦੇਖਿਆ, ਗੱਲਬਾਤ ਆਪਸ ਵਿੱਚ ਕਰਨੀ ਹੋਵੇ ਤੇ ਇੰਗਲਿਸ਼ ਦੇ ਵਿੱਚ ਕਰਦੇ ਨੇ, ਬਾਹਰ ਘਰ ਦੇ ਵਿੱਚ ਗੱਲਬਾਤ ਕਰਨੀ ਹੋਵੇ ਤੇ ਹਿੰਦੀ 'ਚ ਕਰਦੇ ਨੇ, ਪਰ ਗਾਲ ਕੱਢਣੀ ਹੋਵੇ ਤੇ ਪੰਜਾਬੀ 'ਚ ਕੱਢਦੇ ਨੇ, ਫਿਰ ਪੰਜਾਬੀ 'ਚ ਕੱਢਦੇ।
ਅਕਸਰ ਸਾਡੇ ਨਾਲ ਸਟੇਜ ਉਹ ਹੀ ਸੰਭਾਲਦੇ ਹੁੰਦੇ ਸਨ। ਬੜੇ ਅੱਛੇ ਕਲਾਕਾਰ ਸਨ, ਵਿਦਵਾਨ ਸਨ, ਸੂਝਵਾਨ ਸਨ। ਥੋੜਾ ਚਿਰ ਹੋਇਆ ਗੁਜ਼ਰ ਗਏ। ਉਹ ਇਸ ਤਰ੍ਹਾਂ ਕਹਿੰਦੇ ਹੁੰਦੇ ਸਨ, ਚਾਰ ਗਾਲਾਂ ਕੱਢ ਕੇ ਇੱਕ ਗੱਲ ਕਰਨੀ, ਗੁਰਬਾਣੀ ਕਹਿੰਦੀ ਏ ਕੌਵੇ ਵਾਲਾ ਸੁਭਾਅ ਹੈ। ਕੀ ਹੋਇਆ? ਕੌਵਾ ਸਰੂਪ ਕਰਕੇ ਚਲਾ ਗਿਆ, ਸੁਭਾਅ ਕਰਕੇ ਹੈ, ਇਹਦੇ ਮੂੰਹ 'ਚ ਗੰਦ ਹੈ, ਗੰਦਾ ਬੋਲਦਾ ਹੈ, ਕੌੜਾ ਬੋਲਦਾ ਹੈ, ਕੁਰਖਤ ਬੋਲਦਾ ਹੈ ਤੇ ਕੌਵੇ ਵਾਲਾ ਸੁਭਾਅ ਹੈ। ਕਬੀਰ ਕਹਿ ਰਹੇ ਨੇ, ਕੌਵਾ ਕਹਾਂ ਕਬੂਰ ਚਰਾਏ, ਕਹਿ ਬਿਸੀਅਰ ਕੋ ਦੂਧ ਪਿਆਏ। ਕੌਵੇ ਦੇ ਮੂੰਹ ਦੇ ਵਿੱਚ ਕਪੂਰ ਨਹੀਂ ਹੋ ਸਕਦਾ, ਗੰਦਗੀ ਹੋ ਸਕਦੀ ਹੈ। ਕੌਵੇ ਦੇ ਬੋਲਾਂ ਦੇ ਵਿੱਚ ਮਿਠਾਸ ਨਹੀਂ ਹੋ ਸਕਦੀ, ਕੁਰਖਤਪਣਾ ਹੋ ਸਕਦਾ ਹੈ। ਤੋ ਮੈਂ ਅਰਜ਼ ਕਰਾਂ, ਮਨੁੱਖ ਚੌਕ ਤੇ ਖੜਾ ਹੈ, ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ, ਔਰ ਹੋ ਸਕਦਾ ਹੈ ਕਿਧਰੇ ਮੁੜ ਜਾਏ, ਪਸ਼ੂ ਹੀ ਹੋ ਜਾਏ। ਸਿਮਰਨ ਨਾ ਕੀਤਾ ਤੇ ਬੜਾ ਭਿਅੰਕਰ ਜ਼ੁਲਮ ਕੀਤਾ, ਹੋ ਸਕਦਾ ਇਸ ਦਾ ਜਨਮ ਵੀ ਨਾ ਹੋਵੇ, ਬਹੁਤ ਲੰਮੇ ਸਮੇਂ ਤੱਕ ਭਟਕੇ, ਇਹਨੂੰ ਮਾਂ ਹੀ ਕੋਈ ਨਾ ਮਿਲੇ, ਭੂਤ ਪ੍ਰੇਤ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਗੁਰੂ ਅਰਜਨ ਦੇਵ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ, ਕਹੂੰ ਜਛ ਗੰਧਰਬ ਉਰਗ, ਕਹੂੰ ਵਿਦਿਆਧਰ, ਕਹੂੰ ਭੈ ਕਿਨਰ ਪਿਸਾਚ, ਕਹੂੰ ਪ੍ਰੇਤ। ਹੇ ਪ੍ਰਭੂ, ਤੇਰੀ ਦੁਨੀਆ 'ਚ ਕਿਧਰੇ ਪ੍ਰੇਤ ਨੇ, ਕਿਧਰੇ ਭੂਤ ਨੇ, ਕਿਧਰੇ ਪਿਸਾਚ ਨੇ, ਜਿਨ੍ਹਾਂ ਦਾ ਜਨਮ ਨਹੀਂ, ਭਟਕਦੇ ਨੇ। ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ, ਬੜਾ ਨਾਮ ਜਪਿਆ, ਬੜੀ ਬੰਦਗੀ ਕੀਤੀ, ਥੋੜਾ ਜਿਹਾ ਪੈਂਡਾ ਰਿਹਾ, ਸਰੀਰ ਦਾ ਅੰਤ ਹੋ ਗਿਆ। ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ, ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ, ਜਿਤਨਾ ਗਿਆਨ ਉਹਦੇ ਕੋਲ ਹੈ, ਜਿਤਨਾ ਰਸ ਉਹਦੇ ਕੋਲ ਰੱਬੀ ਹੈ, ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ। ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ। ਇਹ ਦੇਵਤੇ ਅਕਸਰ ਗੁਰਦੁਆਰਿਆਂ 'ਚ ਆਉਂਦੇ ਨੇ, ਮੰਦਰਾਂ 'ਚ ਆਉਂਦੇ ਨੇ, ਦਰਗਾਹਾਂ 'ਚ ਆਉਂਦੇ ਨੇ। ਕਿਸੇ ਵਕਤ ਮੈਂ ਤੁਹਾਨੂੰ ਚਸ਼ਮਦੀਦ ਵਾਕਿਏ 'ਚ ਕਿਧਰੇ ਗੱਲ ਬਣੀ ਤੇ ਦੱਸਾਂਗਾ ਜੋ ਮੈਂ ਇਸ ਤਰ੍ਹਾਂ ਦੇ ਦੇਖੇ ਨੇ। ਜਿੱਥੇ ਸਤਸੰਗ ਹੋ ਰਿਹਾ ਹੋਵੇ, ਰੱਬ ਦਾ ਨਾਂ ਜਪਿਆ ਜਾ ਰਿਹਾ ਹੋਵੇ, ਇਹ ਦੇਵਤੇ ਹੁੰਦੇ ਨੇ। ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ। ਨਿਰਾਕਾਰ ਸਰੂਪ ਹੈ ਉਹਨਾਂ ਦਾ, ਹਵਾ ਹੈ। ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਾਕਾਰ ਨੂੰ, ਉਹਨੂੰ ਕਹਿੰਦੇ ਨੇ ਇਹਦੇ ਕੋਲ ਦਿਵ ਦ੍ਰਿਸ਼ਟੀ ਹੈ, ਦੇਵ ਦ੍ਰਿਸ਼ਟੀ, ਵੇਖਣ ਵਾਲੀ ਦ੍ਰਿਸ਼ਟੀ। ਔਰ ਇਸ ਤਰ੍ਹਾਂ ਦੇ ਪੁਰਸ਼ ਵੀ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਨੂੰ।
ਭੂਤ ਪ੍ਰੇਤ ਜੋ ਅਤਿਅੰਤ ਮਲੀਨ, ਇਹ ਸ਼ਰਾਬ ਖਾਨਿਆਂ ਚ ਆਉਂਦੇ ਨੇ, ਜੂਏ ਖਾਨਿਆਂ ਚ ਆਉਂਦੇ ਨੇ, ਵੈਸ਼ਿਆਲਿਆਂ ਚ ਆਉਂਦੇ ਨੇ ਇਹ ਵੀ, ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ। ਜਿਤਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਆਉਂਦਾ, ਇਹ ਮਾੜੀਆਂ ਥਾਵਾਂ ਤੇ ਰਹਿਣਗੇ। ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਆਉਂਦਾ, ਇਹ ਮੰਦਰ ਮਸਜਿਦ ਗੁਰਦੁਆਰਿਆਂ 'ਚ ਰਹਿਣਗੇ। ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ, ਕਮ ਸੇ ਕਮ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ 'ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ। ਕੋਈ ਸੇਵਾਦਾਰ ਹੋਣਾ, ਨਾਮ ਜਪਿਆ ਹੋਣਾ, ਸੇਵਾ ਵੀ ਬਹੁਤ ਕੀਤੀ ਹੋਣੀ, ਮੁਕਤੀ ਨਹੀਂ ਹੋਈ ਹੋਣੀ, ਪਰ ਅੰਦਰ ਮਮਤਾ ਸੇਵਾ ਕਰਨ ਦੀ ਤੋਂ ਰਹਿੰਦਾ ਉੱਥੇ ਸੀ। ਜਦੋਂ ਲੰਗਰ ਖੋਲ੍ਹਣ ਦਾ ਸਮਾਂ ਆਉਂਦਾ ਸੀ, ਉਦੋਂ ਹੀ ਡਰਮ ਵੱਜਦਾ ਸੀ। ਮੈਂ ਸੱਚਖੰਡ ਸਾਹਿਬ ਕਥਾ ਕਰਕੇ ਇੱਕਦਮ ਚੱਲ ਪੈਂਦਾ ਸੀ ਸੁਣਨ ਨੂੰ, ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਆਉਣ ਕਰਕੇ ਮੈਂ ਮੰਨਦਾ ਨਹੀਂ ਸੀ। ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜ੍ਹੀ ਹੈ, ਅੱਜ ਕੀ ਸੱਚਖੰਡ ਜਾਏ ਤੇ ਸੁਣ ਲਿਓ। 8:30 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜੋ ਮੈਂ ਚੱਲਣ ਲੱਗਾ, ਪੁਜਾਰੀ ਸਾਹਿਬ ਨੇ ਮੇਰੀ ਬਾਂਹ ਪਕੜ ਲਈ ਵੀ ਗੱਲ ਕੀ ਹੈ, ਕਿਉਂ ਨੱਸਦੇ ਹੋ? ਮੈਂ ਕਿਹਾ ਉਹ ਕਰਿਸ਼ਮਾ ਮੈਂ ਦੇਖਣਾ, ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ। ਨਾਲ ਮੇਰੇ ਭਾਈ ਕਲਿਆਣ ਸਿੰਘ, ਹੋਰ ਰਾਗੀ ਸਿੰਘ, ਅਸੀਂ ਪਹੁੰਚੇ। ਉਹਦੇ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਨ ਸੁਣਨ ਵਾਸਤੇ। ਵਾਕਈ ਵੱਜ ਪਿਆ 9:30 9:45 ਦੇ ਕਰੀਬ। ਹੈਰਾਨਗੀ ਹੋਈ ਮੈਨੂੰ, ਔਰ ਬੜਾ ਜ਼ੋਰ ਦਾ ਵੱਜਿਆ, ਜਿਵੇਂ ਤੋਪ ਦੇ ਧਮਾਕੇ ਹੁੰਦੇ। ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ। 8 ਦਿਨ ਮੈਂ ਉੱਥੇ ਕਥਾ ਕਰਨੀ ਸੀ, ਮੈਂ 8 ਦਿਨ ਗਿਆ। ਅਦਕੀ ਜਦ ਮੈਂ ਹੁਣ ਹੋ ਕੇ ਆਇਆ, ਹੁਣ ਵੱਜਣਾ ਬੰਦ ਹੋ ਗਿਆ। ਮੈਂ ਕਿ ਜਨਮ ਹੋ ਗਿਆ ਇਹਦਾ ਕਿਧਰੇ। ਇਹ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਇਹਨੂੰ, ਇਸ ਤਰ੍ਹਾਂ ਦਾ ਸੰਯੋਗ ਬਣ ਗਿਆ ਉਸਦਾ। ਹੁਣ ਨਹੀਂ ਵੱਜਦਾ, ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ 'ਚ। ਇਸ ਤਰ੍ਹਾਂ ਦੇ ਦੇਵਤੇ ਲੋਕ, ਦੇਵਤਾ ਕਹਿੰਦੇ ਜਿਨ੍ਹਾਂ ਦਾ ਦੀਵਾ ਜਲਿਆ ਹੋਇਆ, ਇਹ ਮੰਦਰ ਮਸਜਿਦ ਗੁਰਦੁਆਰਿਆਂ 'ਚ ਆਉਂਦੇ ਨੇ, ਦਰਗਾਹਾਂ 'ਚ ਆਉਂਦੇ ਨੇ। ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ। ਉਹ ਜਿਹੜਾ ਪੈਂਡਾ ਰਹਿੰਦਾ ਹੈ, ਉਹ ਅਗਲਾ ਜਨਮ ਹੋ ਕੇ ਹੀ ਉਹ ਪੈਂਡਾ ਤੈਅ ਹੋਵੇਗਾ। ਤੋ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ। ਗੁਰਬਾਣੀ ਕਹਿੰਦੀ ਇਸ ਦੇਹੀ ਕੋ ਸਿਮਰੇ ਦੇਵ, ਦੇਵਤੇ ਤਰਸਦੇ ਨੇ, ਇਹ ਦੇਹੀ ਮਿਲੇ। ਮਨੁੱਖ ਹੀ ਮੁਕਤ ਹੋ ਸਕਦਾ ਹੈ, ਪਸ਼ੂ ਨਹੀਂ ਹੋ ਸਕਦੇ, ਭੂਤ ਨਹੀਂ ਹੋ ਸਕਦੇ, ਔਰ ਦੇਵਤੇ ਵੀ ਨਹੀਂ ਹੋ ਸਕਦੇ, ਮਨੁੱਖ ਹੋ ਸਕਦਾ ਹੈ। ਇਸ ਵਾਸਤੇ ਬਹਾਦਰ ਸ਼ਾਹ ਜ਼ਫਰ ਆਖਰੀ ਮੁਗਲ ਸਮਰਾਟ, ਬੜਾ ਕੀਮਤੀ ਬੋਲ ਹੈ ਉਸਦਾ, ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ, ਮਨੁੱਖ ਤੋਂ ਉੱਚਾ ਹੋਰ ਕੋਈ ਵੀ ਨਹੀਂ ਹੈ। ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ, ਮਲਿਕ ਕੋ ਦੇਵ ਕੋ ਜਿਨ ਕੋ ਪਰੀ ਕੋ ਹੂਰੇ ਗਿਲਮਾ ਕੋ।
ਇਹ ਸਾਰੇ ਮਨੁੱਖ ਤੋਂ ਥੱਲੇ ਨੇ। ਦੇਵਤੇ, ਫਰਿਸ਼ਤੇ, ਹੂਰ, ਗਿਲਮਾ ਸਭ ਥੱਲੇ ਨੇ। ਮਨੁੱਖ ਸਭ ਤੋਂ ਅਫਜ਼ਲ ਹੈ। ਕਿਉਂ? ਮਨੁੱਖ ਖੁਦਾ ਹੋਣ ਦੀ ਸੰਭਾਵਨਾ ਰੱਖਦਾ ਹੈ, ਪਸ਼ੂ ਨਹੀਂ ਰੱਖਦੇ। ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪਏਗਾ, ਭੂਤਾਂ ਨੂੰ ਵੀ ਮਨੁੱਖ ਬਣਨਾ ਪਏਗਾ, ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾ ਹੀ ਰਹੀ ਹੈ। ਮਨੁੱਖ ਹੀ ਐਸਾ ਦੁਆਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ, ਬਾਕੀ ਨਹੀਂ।
Gyan Da Sagar, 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 Gyan Da Sagar.